ਪਿੰਡ ਕੁੱਪ ਕਲਾਂ ਦੀ ਸੱਥ ਦੇ ਵਿੱਚ ਨੰਬਰਦਾਰ ਗੁਰਤੇਜ ਸਿੰਘ ਤੇ NRI ਵੀਰ ਆਪਣੇ ਬਜ਼ੁਰਗਾਂ ਦੇ ਨਾਲ ਆਪਣੀਆਂ ਪੁਰਾਣੀਆਂ ਸਾਂਝਾਂ ਨੂੰ ਤਾਜ਼ਾ ਕਰਦੇ ਹੋਏ। ਆਹ ਦੇਖੋ, ਇੱਕ ਵੀਰ ਪਤੰਗ ਉਡਾ ਰਿਹਾ ਹੈ। ਕੌਣ ਕੌਣ ਕਲਾਸ ਫੈਲੋ ਰਹੇ ਹੋ?
ਰਾਮ ਸਿੰਘ, ਕੈਨੇਡਾ।
ਅੱਛਾ ਜੀ, ਤੇ ਵੀਰ ਜੀ?
ਇਹ ਸਭ ਤੋਂ ਜੂਨੀਅਰ ਸੀ।
ਠੀਕ ਹੈ।
ਚਾਚਾ ਸਾਡਾ ਸਾਰਿਆਂ ਤੋਂ ਸੀਨੀਅਰ ਸੀ। ਅਮਰਜੀਤ ਸਿੰਘ ਲੰਬੜਦਾਰ ਸੀਨੀਅਰ, ਦੀਪਾ ਚਾਚਾ ਸੀਨੀਅਰ, ਬਿੱਲੂ ਚਾਚਾ ਸੀਨੀਅਰ, ਗਿਆਨੀ ਚਾਚਾ ਸੀਨੀਅਰ।
ਕਿਹੜਾ ਕੈਨੇਡਾ ਜੀ?
ਅਮਨ ਕੈਨੇਡਾ।
ਇਹ ਸਾਰਾ ਸਰ
ਅੱਛਾ।
ਇਹ ਉਸਤਾਦ ਹੈ, ਸਰਪ੍ਰਸਤ ਆ ਇੱਥੇ ਦੇ।
ਇਹ ਤੁਸੀਂ ਦੋਨੋਂ, ਅੱਛਾ, ਇਹ ਗੈਂਗ ਦੇ ਲੀਡਰ ਦੋਨੋਂ ਤੁਸੀਂ NRI ਹੋ ਗਏ ਕਿ ਦੋਨੋਂ ਕੈਨੇਡਾ ਵਾਲੇ ਹੋ ਗਏ। ਤੁਸੀਂ ਕੁੱਪ ਆ ਕੇ ਕੀ ਆਪਣੀ ਸੱਥ ਦੇ ਵਿੱਚ ਬੈਠ ਕੇ ਕੀ ਮਹਿਸੂਸ ਕਰ ਰਹੇ ਹੋ ਹੁਣ?
ਆਹ ਜਿਹੜਾ ਨਜ਼ਾਰਾ ਦੇਖਿਆ ਨਾ, ਇਹ ਸਾਡਾ ਬਾਹਰਲੇ ਮੁਲਕਾਂ 'ਚ ਨਹੀਂ ਮਿਲਦਾ ਜਿਹੜਾ ਇੱਥੇ ਮਿਲ ਰਿਹਾ।
ਠੀਕ ਹੈ, ਫਿਰ ਤੁਸੀਂ
ਸੱਥ ਬੈਠੀ ਹੈ ਇੱਥੇ, ਸ਼ਾਮ ਦੀ ਤੇ ਸਵੇਰ ਦੀ ਲੱਗਦੀ ਆ, ਇਹ ਪੂਰੀ ਵਧੀਆ ਲੱਗਦੀ। ਕੈਨੇਡਾ ਦੇ ਵਿੱਚ ਤਾਂ ਕੰਮ ਇਹ ਆ ਵੀ ਲੰਚ ਕਿੱਟ ਚੱਕੋ, ਸਵੇਰੇ 5 ਵਜੇ ਟਰੱਕ ਤੇ ਭਾਜੋ।
ਤੁਸੀਂ ਕੈਨੇਡਾ 'ਚ ਬੈਠੇ ਆਪਣੇ ਪਿੰਡ ਨੂੰ ਮਿਸ ਕਰਦੇ ਹੋ, ਇਹ ਸੱਥਾਂ ਨੂੰ? ਕਿੰਨਾ ਕੁ ਮਿਸ ਕਰਦੇ ਹੋ?
ਬਹੁਤ ਜ਼ਿਆਦਾ।
ਕਦੇ
ਯਾਦਾਂ ਹੀ ਇੱਥੇ ਰਲੀਆਂ ਹੋਈਆਂ ਨੇ ਪਿੰਡ 'ਚ ਹੀ।
ਤੁਸੀਂ ਆਪਦੇ ਵੱਲੋਂ ਜਾਂ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਇੱਥੇ ਕਿੰਨੇ ਟਾਈਮ ਬਾਅਦ ਲੈ ਕੇ ਆਉਂਦੇ ਹੋ ਫਿਰ ਉਹ ਯਾਦਾਂ ਨੂੰ ਤਾਜ਼ਾ ਕਰਨ ਲਈ ਜਾਂ ਬੱਚਿਆਂ ਨੂੰ ਆਪਣਾ ਪਿੱਛਾ ਭਵਿੱਖ ਪੰਜਾਬ ਦੱਸਣ ਲਈ, ਆਪਣੀ ਪੰਜਾਬੀ ਦੱਸਣ ਲਈ?
3 ਸਾਲ ਹੋ ਗਏ।
ਆਪਣਾ ਸੱਭਿਆਚਾਰ ਦਿਖਾਉਣ ਦੇ ਲਈ ਕਿੰਨੇ ਟਾਈਮ ਬਾਅਦ ਲੈ ਕੇ ਆਉਂਦੇ ਹੋ?
3 ਸਾਲਾਂ ਬਾਅਦ।
ਕੀ ਤੁਹਾਨੂੰ ਲੱਗਦਾ ਨਹੀਂ ਵੀ ਤੁਹਾਨੂੰ ਹਰ ਸਾਲ ਆਉਣਾ ਚਾਹੀਦਾ?
ਲੱਗਦਾ ਜੀ, ਪਰ ਉੱਥੇ ਦੀਆਂ ਵੀ ਮਜਬੂਰੀਆਂ ਨੇ। ਉੱਥੇ ਦੀਆਂ ਵੀ ਮਜਬੂਰੀਆਂ ਨੇ।
ਨਹੀਂ, ਉਹ ਮਜਬੂਰੀਆਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇੱਕ ਸਾਲ ਦੇ ਵਿੱਚ ਜਾਂ ਡੇਢ ਸਾਲ ਦੇ ਵਿੱਚ ਕੁਝ ਸਮੇਂ ਲਈ ਕਵਰ ਕੀਤੀਆਂ ਜਾ ਸਕਦੀਆਂ ਨੇ। ਜਦੋਂ ਕਰੋਨਾ ਲੱਗਿਆ ਸੀ, ਪੂਰੀ ਦੁਨੀਆ ਕਵਰ ਹੋ ਗਈ ਸੀ।
ਇਹਦਾ ਜੀ, ਪਰ ਉੱਥੇ ਫਿਰ ਜਵਾਕਾਂ ਦੀ ਪੜ੍ਹਾਈ ਆ ਜੀ, ਆਪਦਾ ਕੰਮਕਾਰ ਆ, ਫਿਰ ਉਹ ਸਾਰਾ ਕੁਝ ਕਰਨਾ ਪੈਂਦਾ ਜੀ। ਜਵਾਕਾਂ ਦੀ ਪੜ੍ਹਾਈ ਆ, ਵੱਡੀਆਂ ਕਲਾਸਾਂ 'ਚ ਜਾਂਦੇ ਆ।
ਠੀਕ।
ਫਿਰ ਉਹ ਮਗਰ ਹੋ ਜਾਂਦੇ ਆ ਜੀ।
ਠੀਕ ਹੈ।
ਮੇਨ ਜ਼ਰੂਰੀ ਜਵਾਕਾਂ ਦੀ ਪੜ੍ਹਾਈ ਆ।
ਚਲੋ, ਦੋਨੋਂ ਚੀਜ਼ਾਂ, ਤੁਹਾਡਾ ਕੰਮ ਤੁਹਾਡੀ ਲਗਨ ਦੇ ਮੁਤਾਬਕ ਹੋਣਾ ਚਾਹੀਦਾ, ਤੁਹਾਡਾ ਕੰਮ, ਤੁਹਾਡੇ ਬੱਚਿਆਂ ਦੇ ਜਿਹੜੇ ਫਰਜ਼ ਨੇ ਉਹ ਵੀ ਪੂਰੇ ਹੋਣੇ ਚਾਹੀਦੇ ਨੇ, ਨਾਲ ਦੀ ਨਾਲ ਆਪਣਾ ਪੁਰਾਣਾ ਸੱਭਿਆਚਾਰ ਜਿਹੜਾ ਪੰਜਾਬ ਦਾ ਸਿੱਖ ਧਰਮ ਆ, ਉਹਨੂੰ ਵੀ ਕਿਤੇ ਨਾ ਕਿਤੇ ਬਚਾ ਕੇ ਰੱਖੋ। ਕੋਸ਼ਿਸ਼ ਕਰੋ ਵੀ ਆਪਣੇ ਬੱਚਿਆਂ ਨੂੰ ਜੋੜਨ ਦੇ ਲਈ ਜੋ ਵੀ ਜਿੰਨਾ ਕੁ ਵੀ ਨਿੱਕੇ ਤੋਂ ਵੱਡਾ ਉਪਰਾਲਾ ਤੁਹਾਡੇ ਤੋਂ ਹੁੰਦਾ, ਉਹ ਜ਼ਰੂਰ ਕਰੋ।